ਤਾਂ ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾ ਕਿ ਤੁਹਾਨੂੰ ਲੱਗਾ ਗੰਦੀਆਂ ਨਹੀਂ ਹੈਗੀਆਂ। ਥੱਕ ਥੱਕ ਕੇ ਪਸੀਨਾ ਪਸੀਨਾ ਹੋ ਜਾਂਦਾ। ਥੱਕ ਥੱਕ ਕੇ ਪਸੀਨਾ ਪਸੀਨਾ ਕਾ ਦੇਣਾ ਹੁਣ ਕਿ। ਅਰੇ ਯਾਰ ਜਿੱਦਾਂ ਹੁੰਦੀ। ਯਾਰ ਨਹੀਂ ਕਹਿਣਾ ਮੈਂ ਵੀ ਤਾਂ ਤੁਹਾਡੇ ਭਰਾਵਾਂ ਵਰਗਾ ਹਾਂ। ਨਹੀਂ ਲੈ ਲਓ। ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ। ਸਿਰ ਤੇ ਚੁੰਨੀ ਲੈ ਲਓ ਇੱਥੇ। ਜਵਾਬ ਦਿਓ। ਥੱਕ ਥੱਕ ਕੇ ਪਸੀਨਾ ਇੱਥੇ ਵੀ ਕਾ ਦੇਣਾ ਪਿਆ। ਕੰਮ ਕਰਕੇ। ਕਿਹੜਾ ਕੰਮ। ਅੱਛਾ ਇਹ ਜੰਮ ਦੀ ਗੱਲ ਆ। ਤੇਲਾ ਵੀ ਤੇ ਮੈਂ ਜਿੰਮ ਦੀ ਵੀਡੀਓ ਪਹਿਲੇ ਦੀ ਛੱਡੋ ਇਹਦੀ ਜਵਾਬ ਦਿਓ ਤੁਹਾਡੀ ਵੀਡੀਓ ਮੈਨੂੰ ਇੰਨੀ ਗੱਲ ਦਾ ਨੂੰ ਨਾ ਪਤਾ ਹੈਗਾ ਜੀ ਤਾਂ ਤੁਹਾਨੂੰ ਕਹਿੰਦੇ ਆ ਅੱਛਾ ਨੋਰਮਲ ਦਾ ਕਾਰ ਨਹੀਂ ਜਾ ਸਰ ਨੋਰਮਲ ਹੈ 5 ਮਿੰਟ ਕਰ ਦਿਓ ਥੱਕ ਥੱਕ ਕੇ ਕੁਝ ਨਾ ਕੁਝ ਨਹੀਂ ਕਾਦੇ ਨਾ ਹੋ ਜਾਣਗੇ ਤੁਹ ਵੀ ਕਮਜ਼ੋਰੀ ਹੈਗੀ ਹੈ ਕਾਰ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇ ਪੰਦੀ ਕਰ ਦਾਂਗੇ ਕਰ ਦਾਂਗੇ ਬੜੇ ਸਾਈਜ਼ ਦੀ ਪ੍ਰੋਬਲਮ ਆ ਵੀ ਉਹਨਾਂ ਦੀ ਕੀ ਹੈ ਜਿੱਤਾ ਉਹ ਤਾਂ ਇੱਧੇ ਆਪਾਂ ਬੋਲਨੇ ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ ਹਾਂਜੀ ਅਗਲੇ ਦੀ ਕਈ ਮੰਨੋਗੇ ਅਸੀਂ ਕਹਿੰਨੇ ਆਂ ਖੂ ਆ ਇਹਦੇ 'ਚ ਲੱਖ ਰੁਪਇਆ ਦਿੰਨੇ ਆ ਸਾਡੇ ਖੂ ਤੇ ਡੰਗਾਈ ਮਾਫਣੀਆਂ ਸ਼ਾਲ ਮਾਰਦੀ ਆ ਉਹਦੇ 'ਚ ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ ਹੁਣ ਉਹਨਾਂ ਦਾ ਕੰਮ ਹੀ ਉਹ ਕੰਮ ਇਹ ਤਾਂ ਦੇਖੋ ਇਹ ਤਾਂ ਛੱਡੋ ਇਹਨਾਂ ਨੂੰ ਤਾਂ ਅਸੀਂ ਆਪੇ ਦੇਖ ਲਾਂਗੇ ਲੇਵਨ ਦੀ ਕਾਦੀ ਪ੍ਰੋਬਲਮ ਹੈ ਤੁਹਾਨੂੰ ਮੈਂ ਉਹੀ ਤਾਂ ਕਹਿਂਦੀ ਆ ਸਾਰੀ ਗੱਲ ਉਧਰ ਦੀ ਹੈਗੀ ਆ ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ ਤੁਹਾਨੂੰ ਉੱਥੇ ਆਪ ਸਮਝਦਾਰ ਹੈਗੇ ਜੀ ਸਰ ਹਾਂ ਸਰ ਉਹ ਜਦੋਂ ਇਦਾਂ ਦੀ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ ਮੈਂ ਕੁਝ ਵੀ ਇਦਾਂ ਦਾ ਮੋਖ ਖਿੰਦਾ ਕੋਈ ਵਰਡ ਕੱਢਿਆ ਸਰ ਜਿਹੜੀ ਵਰਡਿੰਗ ਹੈ ਇਹ ਇਹ ਵਰਡਿੰਗ ਆ ਬੱਚੇ ਨਹੀਂ ਸੁਣਦੇ ਇਹ ਵਰਡਿੰਗ ਆ ਇਹ ਬੱਚੇ ਇੱਥੇ ਧੀਆ ਪੁੱਤਰ ਆ ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ ਇੰਸਟਾਗ੍ਰਾਮ ਚਲਾਉਂਦੇ ਆ ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ ਇੱਕ ਵਾਰੀ ਹੋਈ ਐ ਇਹ ਕਹਿੰਦਾ ਗੱਡੀ ਮੋਟੇ ਟੇਰਾ ਵਾਲੇ ਨੱਡੀ ਨਹੀਂ ਗੱਡੀ ਮਿਲ ਲੱਡੀ ਕੀ ਹੁੰਦਾ ਪੰਜਾਬ ਚ ਰਹਿੰਦੇ ਆ ਤੁਸੀਂ ਤੁਹਾਨੂੰ ਇੱਕ ਬੰਦੇ ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ ਅਸੀਂ ਉਹ ਰਿਕਾਰਡਿੰਗ ਸੁਣੂ ਤੁਸੀਂ ਉਹਨਾਂ ਨੂੰ ਬਕਾਇਦਾ ਉਤੋਂ ਇਹ ਗੱਲ ਆਖੀ ਵੀ ਅਸੀਂ ਕਰਾ ਮੈਂ ਕਹਿੰਦਾ ਸਿੱਖਾਂ ਦੇ ਘਰੇ ਜਾ ਗੁਰੂਆਂ ਬਾਰੇ ਕੁਝ ਬੋਲਿਆ ਇਹ ਕਹਿਆ ਨਾ ਸਿੱਖਾਂ ਦੇ ਘਰ ਦੀ ਗੱਲ ਨਹੀਂ ਇਹ ਪੰਜਾਬ ਦੀ ਧਰਤੀ ਆ ਇੱਥੇ ਸਾਡੀਆਂ ਮਾਵਾਂ ਵਾਲੇ ਫੋਨ ਡੋਲਿਆ ਓਏ ਓਏ ਟੋੜ ਜਨਾਨੇ ਨੂੰ ਤੋੜ ਤੋਂ ਪਰੇਸ਼ਾਨ ਹੋ ਗਈ ਹੈ ਅੱਜ ਪਹਿਲੇ ਜਿਹੜਾ ਬੋਲਦਾ ਕੋਣਾ ਇਹ ਮੈਂ ਬੋਲਦੀ ਕਿਹੜੀਆਂ ਚਨਾਲੀਆਂ ਪਰੇਸ਼ਾਨ ਆ ਜਾਂਦੇ ਕਰ ਵਾਲੇ ਅਰੇ ਹੁਣ ਮੇਰੀ ਗੱਲ ਸੁਣੋ ਨਾ ਜਿੱਦਾਂ ਹੁਣ ਅਗਲੇ ਦਾ ਕੰਮ ਹੈਗਾ ਵਾ ਉਹ ਮੈਨੂੰ ਕਹਿੰਦੇ ਨੇ ਕੋਈ ਆ ਬੋਲੋ ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ ਆਪਾਂ ਬੋਲਦੇ ਹਾਂ ਕੰਟੈਂਟ ਕਰੂ ਜਿੱਦਾਂ ਆਪਾਂ ਉਹ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ ਓਕੇ ਉਹਨੂੰ ਵੀਡੀਓ ਪਾ ਕੇ ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ ਵੀਡੀਓ ਪਾ ਕੇ ਇਹ ਹੋਇਆ ਕਿ پیسے ਮਿਲੇ ਹੂੰ پیسے ਤਾਂ ਕੁ ਮਤਲਬ ਆ ਨਾ ਕਿ ਇਹਦਾ ਬੱਚਾ ਹੁਣ ਮੈਂ ਤੁਹਾਨੂੰ ਦੱਸਦਾ ਤੁਸੀਂ ਪ੍ਰੋਮੋਸ਼ਨ ਕਰਤੀ ਨਹੀਂ ਕਰਤੀ ਉਹ ਜਦੋਂ 14-15 ਸਾਲ ਦੇ ਬੱਚੇ ਦੇਖਣਗੇ ਨਾ ਮੁੰਡੇ ਉਹ ਆਨਲਾਈਨ ਆਰਡਰ ਕਰਨਗੇ ਖਾ ਕੇ ਕੀ ਕਰਨਗੇ ਇਹੋ ਫਿਰ ਸਾਨੂੰ ਥੋੜੇ ਵਰਗੀਆਂ ਕੁੜੀਆਂ ਦੇ ਨਾ ਫੋਨ ਆਉਦੇ ਆ ਮੇਰੀ ਛੋਟੀ ਭੈਣ ਨਾ ਟੂਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ ਹਜੇ ਤੱਕ ਵਾਪਸ ਨਹੀਂ ਆਈ ਤੇ ਫਿਰ ਉਹ ਰੇਪ ਹੁੰਦੇ ਆ ਤੁਸੀਂ ਕਿਉਂ ਕਰਦੇ ਆ ਇਹ ਕਰੋ ਇਹ ਚੀਜ਼ਾਂ ਜਿਹਦੇ ਵਿੱਚ ਤੁਸੀਂ ਨਹੀਂ ਕਰਾਂ ਆਪ ਹੀ ਨਹੀਂ ਕਰਾਂਗੇ